ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ। ਭਗਤ ਤੇ ਸੰਸਾਰੀ ਦੇ ਵਿੱਚ ਇਹ ਅੰਤਰ ਹੈ। ਜਿਹੜਾ ਸੰਸਾਰੀ ਬੰਦਾ ਹੈ ਨਾ, ਉਹ ਹਰ ਵੇਲੇ ਇਹ ਕੋਸ਼ਿਸ਼ ਕਰਦਾ ਦੁਨੀਆ ਖੁਸ਼ ਹੋ ਜਾਏ। ਉਹ ਹਰ ਕਦਮ ਤੇ ਇਹ ਕੋਸ਼ਿਸ਼ ਕਰਦਾ ਲੋਕ ਖੁਸ਼ ਰਹਿਣ। ਉਹ ਕੋਈ ਵੀ ਕੰਮ ਕਰਦਾ ਦੁਨੀਆ ਨੂੰ ਖੁਸ਼ ਕਰਨ ਦੇ ਵਾਸਤੇ ਕਰਦਾ। ਉਹ ਕੋਈ ਵੀ ਆਪਣੇ ਜੀਵਨ ਦੇ ਵਿੱਚ ਕੰਮ ਕਰ ਰਿਹਾ, ਲੋਕ ਮੇਰੀ ਤਾਰੀਫ ਕਰਨ, ਲੋਕ ਮੈਨੂੰ ਮੰਦਾ ਨਾ ਆਖਣ, ਲੋਕਾਂ ਦੀ ਨਜ਼ਰ ਦੇ ਵਿੱਚ ਮੇਰੀ ਇਮੇਜ ਬਣੀ ਰਹੇ, ਇਤਿਆਦਿਕ ਬੜਾ ਕੁਝ। ਜਦੋਂ ਭਗਤ ਕੰਮ ਕਰਦਾ, ਜਦੋਂ ਭਗਤ ਜੀਵਨ ਜਿਉਂਦਾ, ਤੇ ਭਗਤ ਇਹ ਸੋਚ ਕੇ ਜਿਉਂਦਾ, ਮੇਰਾ ਰੱਬ ਮੇਰੇ ਤੇ ਪਤੀਜਦਾ ਰਹੇ, ਮੈਂ ਰੱਬ ਦੀ ਰਜ਼ਾ ਨੂੰ ਸਮਝ ਸਕਾਂ, ਮੈਂ ਰੱਬ ਦੀ ਰਜ਼ਾ ਦੇ ਵਿੱਚ ਰਹਿ ਕੇ ਉਹਦੇ ਹੁਕਮ ਨੂੰ ਸਮਝ ਕੇ ਆਪਣਾ ਜੀਵਨ ਜੀ ਸਕਾਂ। ਸੰਸਾਰੀ ਬੰਦੇ ਤੇ ਭਗਤ ਬੰਦੇ ਦੇ ਜੀਵਨ ਦੇ ਵਿੱਚ ਇਹੀ ਅੰਤਰ ਹੈ। ਹੁਣ ਇਹ ਸਾਡੇ ਜੀਵਨ ਦੇ ਵਿੱਚ ਹੈ, ਜਿਸ ਦੁਨੀਆ ਨੂੰ ਅਸੀਂ ਖੁਸ਼ ਕਰਨਾ ਚਾਹੁੰਦੇ ਹਾਂ, ਉਸ ਦੁਨੀਆ ਨੇ ਖੁਸ਼ ਕਰਕੇ ਨਾ ਤੇ ਸਾਨੂੰ ਕੁਝ ਦੇਣਾ ਤੇ ਨਾ ਸਾਡਾ ਕੁਝ ਸਵਾਰਨਾ। ਜੇ ਅਸੀਂ ਰੱਬ ਖੁਸ਼ ਕਰ ਲਿਆ, ਰੱਬ ਦੀ ਰਜ਼ਾ ਨੂੰ, ਰੱਬ ਦੇ ਹੁਕਮ ਨੂੰ ਸਮਝ ਲਿਆ, ਤੇ ਸਾਡਾ ਦੁਨੀਆ ਦੇ ਵਿੱਚ ਆਇਆ ਹੋਇਆ ਪ੍ਰਵਾਨ ਹੋ ਜਾਏਗਾ, ਸਾਡਾ ਜੀਵਨ ਸਫਲ ਹੋ ਜਾਏਗਾ। ਸਾਹਿਬ।